ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੀ। ਸੋਰਠ ਮਹਿਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਰਹਾਉ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਣ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਣੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ।
Gurdwara Baba Buddha Sahib Ji Hamilton Canada ਵਿਖੇ ਅੱਜ ਅੱਠ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਸਾਨੂੰ ਸੋਰਠ ਰਾਗ ਅਧੀਨ ਨਾਵੇਂ ਗੁਰਦੇਵ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੁਕਮਨਾਮੇ ਦੇ ਰੂਪ ਵਿੱਚ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ। ਗੁਰਬਾਣੀ ਦਾ ਇਹ ਸ਼ਬਦ ਸਾਡੀ ਸ਼ਖਸੀਅਤ ਨੂੰ ਉੱਚਾ ਸੁੱਚਾ ਤੇ ਮਹਾਨ ਬਣਾਉਣ ਵਾਲਾ ਹੈ। ਸਾਹਿਬ ਕਹਿੰਦੇ ਨੇ, ਇਸ ਸੰਸਾਰ ਤੇ ਲੋਕ ਤੇ ਬਹੁਤ ਆਉਂਦੇ ਹੈ, ਜਨਮ ਲੈਂਦੇ ਹੈ, ਕੀੜਿਆਂ ਮਕੌੜਿਆਂ ਦੇ ਵਾਂਗ ਆਪਣੀ ਜ਼ਿੰਦਗੀ ਜਿਉਂਦੇ ਹੈ, ਇੱਥੋਂ ਚਲੇ ਜਾਂਦੇ ਹੈ। ਅਸਲ ਵਿੱਚ ਗੁਰਬਾਣੀ ਪੜ੍ਹੀਏ ਤੇ ਪਤਾ ਚੱਲਦਾ ਹੈ, ਮਨੁੱਖ ਨੇ ਬਹੁਤ ਸਾਰੇ ਜਨਮ ਪਸ਼ੂਆਂ ਪਕਸ਼ੀਆਂ ਤੇ ਕੀੜਿਆਂ ਮਕੌੜਿਆਂ ਵਾਂਗ ਬਿਤਾਏ, ਬਹੁਤ ਸਾਰੇ ਜਨਮ। ਉਹਨਾਂ ਸਾਰੇ ਹੀ ਜਨਮਾਂ ਦਾ ਸੁਭਾਅ ਇਹ ਇਸ ਜਨਮ ਦੇ ਵਿੱਚ ਵੀ ਲੈ ਆਇਆ ਹੈ, ਇਸ ਜਨਮ 'ਚ ਵੀ। ਔਰ ਇਸ ਜਨਮ ਦੇ ਵਿੱਚ ਆ ਕੇ ਚਾਹੀਦਾ ਤਾਂ ਇਹ ਸੀ ਕਿ ਮਨੁੱਖ ਹੈ ਜਿਹੜਾ ਇਹ ਆਪਣੇ ਜਨਮ ਦੇ ਵਿੱਚ ਪੈਦਾ ਇਨਸਾਨਾਂ ਵਾਂਗ ਹੋਇਆ ਸੀ ਤੇ ਜਦੋਂ ਇਸ ਧਰਤੀ ਤੋਂ ਜਾਂਦਾ ਉਦੋਂ ਦੇਵਤਿਆਂ ਵਾਂਗ ਜਾਂਦਾ। ਪਰ ਇਹ ਪੈਦਾ ਹੋਇਆ ਹੈ, ਦੁਖੀ ਹੀ ਪੈਦਾ ਹੋਇਆ ਹੈ। ਪੈਦਾ ਹੁੰਦਿਆਂ ਵੀ ਰੋਇਆ ਹੈ, ਉਸ ਤੋਂ ਬਾਅਦ ਸਾਰੀ ਜ਼ਿੰਦਗੀ ਰੋਂਦਾ ਰਿਹਾ ਹੈ, ਔਰ ਜਦੋਂ ਇਸ ਦਾ ਅੰਤਮ ਸਮਾਂ ਆਇਆ ਹੈ ਉਦੋਂ ਵੀ ਰੋਇਆ ਹੀ ਹੈ, ਰੋਇਆ ਹੀ ਹੈ। ਇਹਦੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਦੁੱਖ ਹੀ ਦੁੱਖ ਰਹੇ, ਦੁੱਖ ਹੀ ਦੁੱਖ ਰਹੇ, ਚਿੰਤਾਵਾਂ ਹੀ ਚਿੰਤਾਵਾਂ ਰਹੀਆਂ, ਪਰੇਸ਼ਾਨੀਆਂ ਹੀ ਪਰੇਸ਼ਾਨੀਆਂ ਰਹੀਆਂ। ਔਰ ਦੂਸਰੀ ਇਹਦੇ ਕੋਲ ਮਨੁੱਖ ਦੇ ਸਭ ਤੋਂ ਵੱਡੀ ਜਿਹੜੀ ਗਲਤੀ ਹੈ ਉਹ ਇਹ ਹੋਈ ਹੈ, ਇਸਨੇ ਆਪਣੇ ਦੁੱਖਾਂ ਦਾ ਕਾਰਨ ਕਿਸੇ ਦੂਸਰੇ ਨੂੰ ਮੰਨ ਲਿਆ। ਇਹ ਨਹੀਂ ਮੰਨਿਆ ਕਿ ਜਿਹੜੇ ਦੁੱਖ ਮੈਨੂੰ ਮਿਲ ਰਹੇ ਹੈ, ਕਿਤੇ ਉਹਨਾਂ ਦੁੱਖਾਂ ਦਾ ਕਾਰਨ ਮੈਂ ਖੁਦ ਹੀ ਤੇ ਨਹੀਂ ਹੈ, ਖੁਦ ਹੀ ਤੇ ਨਹੀਂ ਹੈ।
ਔਰ ਸਾਹਿਬ ਕਹਿੰਦੇ ਹੈ ਕਿ ਜਿਸ ਮਨੁੱਖ ਤੇ ਗੁਰੂ ਦੀ ਕਿਰਪਾ ਹੋ ਜਾਵੇ, ਉਸ ਨੂੰ ਹੀ ਇਹ ਜੁਗਤੀ ਸਮਝ ਆਉਂਦੀ ਹੈ ਕਿ ਜੋ ਮੈਨੂੰ ਦੁੱਖ ਮਿਲ ਰਹੇ ਹੈ, ਜੋ ਮੈਨੂੰ ਚਿੰਤਾਵਾਂ ਮਿਲ ਰਹੀਆਂ, ਜੋ ਮੈਨੂੰ ਪਰੇਸ਼ਾਨੀਆਂ ਮਿਲ ਰਹੀਆਂ ਹੈ, ਇਹਨਾਂ ਪਰੇਸ਼ਾਨੀਆਂ ਤੇ ਇਹਨਾਂ ਦੁੱਖਾਂ ਦਾ ਕਾਰਨ ਮੈਂ ਹੀ ਹਾਂ। ਔਰ ਇੱਕ ਗੱਲ ਯਾਦ ਰੱਖਿਓ ਜੀ, ਜਦ ਮਨੁੱਖ ਦੁਖੀ ਹੈ, ਜਦ ਮਨੁੱਖ ਕ੍ਰੋਧ ਦੇ ਵਿੱਚ ਹੈ, ਤਾਂ ਉਸ ਵੇਲੇ ਉਹ ਪਰਮਾਤਮਾ ਨੂੰ ਨਹੀਂ ਮਿਲ ਸਕਦਾ, ਕਿਉਂਕਿ ਪਰਮਾਤਮਾ ਨੂੰ ਮਿਲਣਾ ਹੈ ਜਿਹੜਾ, ਉਹ ਤੇ ਇੱਕ ਆਤਮਿਕ ਸ਼ਾਂਤ ਅਵਸਥਾ ਚਾਹੀਦੀ ਹੈ। ਸ਼ਾਂਤ ਅਵਸਥਾ, ਜਿਸ ਤਰ੍ਹਾਂ ਮਨੁੱਖ ਦੁਖੀ ਹੋਵੇ, ਅੱਤ ਦੇ ਦੁੱਖ ਵਿੱਚ ਕੋਈ ਬੰਦਾ ਹੈ, ਤੁਸੀਂ ਉਹਦਾ ਬਲੱਡ ਪ੍ਰੈਸ਼ਰ ਮਾਪਣ ਲੱਗ ਜਾਓ, ਉਹਦਾ ਬਲੱਡ ਪ੍ਰੈਸ਼ਰ ਠੀਕ ਥੋੜਾ ਨਿਕਲੇਗਾ, ਬਲੱਡ ਪ੍ਰੈਸ਼ਰ ਉਹਦਾ ਖਰਾਬ ਹੀ ਨਿਕਲੇਗਾ। ਇੱਕ ਬੰਦਾ ਅੱਤ ਦਾ ਡਰਿਆ ਹੋਇਆ ਹੈ ਤੇ ਡਰੇ ਹੋਏ ਬੰਦੇ ਦੇ ਤੁਸੀਂ ਹਾਰਟ ਰੇਟ, ਉਹਦੀ ਹਾਰਟ ਦੀ, ਦਿਲ ਦੀ ਧੜਕਣ ਮਾਪਣ ਲੱਗ ਜਾਓ, ਉਹ ਧੜਕਣ ਠੀਕ ਥੋੜਾ ਹੋਵੇਗੀ। ਅਸਲ ਵਿੱਚ ਮਨ ਦੇ ਰੋਗ, ਮਨ ਦੀਆਂ ਵਿਕਾਰਾਂ, ਮਨ ਦੀਆਂ ਚਿੰਤਾਵਾਂ ਮਨੁੱਖ ਦੇ ਜਿੱਥੇ ਸਰੀਰ ਤੇ ਅਸਰ ਪਾਉਂਦੀਆਂ ਹੈ, ਉੱਥੇ ਇਹ ਸਾਰੀਆਂ ਰੱਬ ਨੂੰ ਮਿਲਣ ਦੇ ਰਸਤੇ ਵਿੱਚ ਵੀ ਰੁਕਾਵਟ ਬਣਦੀਆਂ ਹੈ। ਕਿਉਂਕਿ ਪਰਮਾਤਮਾ ਤੱਕ ਪਹੁੰਚਣ ਦਾ ਮਤਲਬ ਕਿਤੇ ਹੋਰ ਪਹੁੰਚਣਾ ਨਹੀਂ ਹੈ। ਐਸਾ ਮਤਾ ਸੋਚ ਲੈਣਾ ਕਿ ਪਰਮਾਤਮਾ ਹੈ ਜਿਹੜਾ ਉਹ ਕਿਸੇ ਅਲੱਗ ਦੇਸ਼ ਦੇ ਵਿੱਚ ਵਸਦਾ ਹੈ, ਕਿਸੇ ਅਲੱਗ ਧਰਤੀ ਦੇ ਕੋਨੇ ਵਿੱਚ ਵਸਦਾ ਹੈ ਤੇ ਜਿਸ ਨੂੰ ਜਾ ਕੇ ਲੱਭਣਾ ਹੈ, ਐਸਾ ਨਹੀਂ ਹੈ। ਗੁਰਬਾਣੀ ਕਹਿੰਦੀ ਹੈ ਕਿ ਉਹ ਪਰਮਾਤਮਾ ਬੈਠਾ ਹੈ ਤੇਰੇ ਅੰਦਰ, ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹਿਓ ਪੁਕਾਰ। ਸੰਤ ਤਾਂ ਪੁਕਾਰ ਪੁਕਾਰ ਕੇ ਕਹਿ ਰਹੇ ਹੈ, ਗੁਰਬਾਣੀ ਤੇ ਪੁਕਾਰ ਪੁਕਾਰ ਕੇ ਕਹਿ ਰਹੀ ਹੈ, ਬਾਹਰ ਦੀ ਯਾਤਰਾ ਕਰੇਗਾ ਤੈਨੂੰ ਸੰਸਾਰ ਮਿਲੇਗਾ, ਪਰ ਜੇ ਤੂੰ ਆਪਣੇ ਅੰਦਰ ਦੀ ਯਾਤਰਾ ਸ਼ੁਰੂ ਕਰ ਦੇਗਾ ਤੇ ਅੰਦਰ ਤੋਂ ਤੈਨੂੰ ਪਰਮਾਤਮਾ ਮਿਲੇਗਾ। ਉਹਨੂੰ ਲੱਭਣਾ ਹੈ ਤੇ ਬਾਹਰ ਨਹੀਂ ਦੌੜਨਾ ਪਏਗਾ, ਪਰਮਾਤਮਾ ਨੂੰ ਲੱਭਣਾ ਹੈ ਤੇ ਆਪਣੇ ਅੰਦਰ ਦੇ ਵੱਲ ਝਾਤ ਮਾਰਨੀ ਪਵੇਗੀ। ਪਰ ਮਨੁੱਖ ਦੇ ਅੰਦਰ ਜੋ ਪਰਤ ਚੜੀ ਹੋਈ ਹੈ, ਉਹ ਪਰਤ ਦੁੱਖਾਂ ਦੀ ਹੈ। ਉਹ ਪਰਤ ਹੈ ਜਿਹੜੀ ਮਨੁੱਖ ਦੇ ਅੰਦਰ ਤੇਰ ਮੇਰ ਦੀ ਹੈ। ਉਹ ਪਰਤ ਐਸੀ ਹੈ ਕਿ ਮਨੁੱਖ ਨੂੰ ਆਪਣੇ ਅੰਦਰ ਜਦ ਦੇਖਣ ਲੱਗਦਾ ਹੈ ਤਾਂ ਇਸ ਨੂੰ ਆਪਣੇ ਅੰਦਰ ਚੀਜ਼ਾਂ ਹੀ ਦੂਸਰੀਆਂ ਦਿਸਦੀਆਂ। ਇਹ ਇਸੇ ਤਰ੍ਹਾਂ ਹੀ ਆ, ਮੈਂ ਇਹ ਕਹਿ ਦੇਵਾਂ, ਕਿਤੇ ਹਜ਼ਾਰਾਂ ਟਨ ਕਾਗਜ਼ ਪਿਆ ਹੋਵੇ ਤੇ ਉਸ ਕਾਗਜ਼ ਦੇ ਥੱਲੇ, ਕਬਾੜੇ ਦੇ ਥੱਲੇ ਬਹੁਤ ਗਹਿਰਾ ਕਿਤੇ ਸੋਨਾ ਦੱਬਿਆ ਹੋਵੇ, ਤਾਂ ਉਸ ਸੋਨੇ ਨੂੰ ਲੱਭਣ ਦੇ ਵਾਸਤੇ ਸਾਨੂੰ ਸਾਰੇ ਕਾਗਜ਼ਾਂ ਨੂੰ ਹਟਾਉਣਾ ਪਵੇਗਾ। ਕਈ ਦਫਾ ਐਸਾ ਵੀ ਹੁੰਦਾ ਹੈ, ਅਕਸਰ ਹੀ ਹੁੰਦਾ ਹੈ, ਕਈ ਦਫਾ ਦੀ ਤੇ ਗੱਲ ਛੱਡੋ, ਇਸ ਧਰਤੀ ਦੇ ਹੇਠਾਂ ਬਹੁਤ ਹੀ ਜ਼ਿਆਦਾ ਜਿਹੜਾ ਹੈ ਉਹ ਸੋਨਾ ਦੱਬਿਆ ਪਿਆ ਹੈ ਔਰ ਉਸ ਸੋਨੇ ਨੂੰ ਜਿਹੜਾ ਕੱਢਣਾ ਹੋਵੇ ਤਾਂ ਕਈ ਵਾਰ ਹਜ਼ਾਰਾਂ ਟਨ ਮਿੱਟੀ ਹਟਾਉਣੀ ਪੈਂਦੀ, ਹਜ਼ਾਰਾਂ ਟਨ, ਲੱਖਾਂ ਟਨ। ਇੰਡੀਆ ਦੇ ਵਿੱਚ ਮੈਂ ਇੱਕ ਵਾਰ ਛੱਤੀਸਗੜ੍ਹ ਦੇ ਵਿੱਚ ਡੂੰਗਰਗੜ੍ਹ ਗਿਆ ਸੀ। ਡੂੰਗਰਗੜ੍ਹ ਉੱਥੇ ਇੱਕ ਨਦੀ ਵਹਿੰਦੀ ਹੈ, ਉਸ ਨਦੀ ਦੇ ਵਿੱਚੋਂ ਲੋਕ ਸੋਨਾ ਲੱਭਦੇ ਆ। ਔਰ ਮੈਂ ਦੇਖਦਾ ਸੀ ਹਜ਼ਾਰਾਂ ਲੋਕ ਛਾਨਣੀਆਂ ਲੈ ਕੇ ਉਸ ਨਦੀ ਦੀ ਜਿਹੜੀ ਮਿੱਟੀ ਹੈ ਉਹ ਹਰ ਰੋਜ਼ ਛਾਣਦੇ ਆ। ਮੇਰੇ ਅੰਦਰ ਵੀ ਇੱਛਾ ਪੈਦਾ ਹੋ ਗਈ, ਮੈਂ ਉਹਨਾਂ ਨੂੰ ਪੁੱਛਿਆ ਇੱਕ ਦਿਨ ਦੇ ਵਿੱਚ ਕਿੰਨੀ ਕੁ ਮਿੱਟੀ ਛਾਣ ਦਿੰਦੇ ਹੋ? ਤੇ ਕਹਿੰਦੇ ਇੱਕ ਬੰਦਾ ਇੱਕ ਦਿਨ ਦੇ ਵਿੱਚ ਵੀਹ ਟਨ ਮਿੱਟੀ ਛਾਣ ਦਿੰਦਾ, ਵੀਹ ਟਨ ਬਸ ਲੱਗੇ ਹੋਏ ਆ। ਤੇ ਮੈਂ ਕਿਹਾ ਪ੍ਰਾਪਤੀ? ਕਹਿੰਦੇ ਪ੍ਰਾਪਤੀ ਕਿਤੇ ਜਿਹੜੀ ਹੈ ਉਹ ਮੁਸ਼ਕਲ ਦੇ ਨਾਲ ਅੱਧਾ ਗ੍ਰਾਮ ਜਾ ਕੇ ਕਿਤੇ ਪੰਦਰਾਂ ਦਿਨਾਂ ਦੇ ਵਿੱਚ ਹੁੰਦੀ ਹੈ। ਪੰਦਰਾਂ ਦਿਨਾਂ ਦੇ ਵਿੱਚ ਵੀ ਪ੍ਰਾਪਤੀ ਥੋੜ੍ਹੀ। ਉਸ ਨੂੰ ਦੇਖ ਕੇ ਮੈਨੂੰ ਵੀ ਇਹ ਲੱਗਿਆ ਕਿ ਜਿਹੜੀ ਇਹ ਜੁਗਤ ਇੱਕ ਬਾਹਰ ਦਾ ਸੋਨਾ ਲੱਭਣ ਤੇ ਲਗਾ ਰਹੇ ਹੈ, ਇਹੋ ਹੀ ਜੁਗਤ ਮਨੁੱਖ ਨੂੰ ਆਪਣੇ ਹਿਰਦੇ ਦੇ ਵਿੱਚੋਂ ਪਰਮਾਤਮਾ ਲੱਭਣ ਲਈ ਵੀ ਲਗਾਉਣੀ ਪਵੇ। ਮਿਹਨਤ ਦੀ ਲੋੜ ਹੈ, ਥੋੜ੍ਹੀ ਦੀ ਲੋੜ ਨਹੀਂ ਹੈ, ਕਿਉਂਕਿ ਸਾਡੇ ਹਿਰਦੇ ਦੇ ਵਿੱਚ ਵਿਕਾਰਾਂ ਦੀ ਬਹੁਤ ਵੱਡੀ ਮੈਲ ਚੜ੍ਹੀ ਹੋਈ ਹੈ। ਉਹ ਮੈਲ ਕੋਈ ਇੱਕੇ ਹੀ ਪਲ ਥੋੜ੍ਹਾ ਦੂਰ ਹੋਵੇਗੀ, ਉਸ ਨੂੰ ਦੂਰ ਕਰਨ ਦੇ ਵਾਸਤੇ ਬਹੁਤ ਮਿਹਨਤ ਦੀ ਲੋੜ ਹੈ। ਪਰ ਇਹ ਬੜਾ ਵੱਡਾ ਇੱਕ ਗੁਣ ਮਨੁੱਖ ਨੂੰ ਮਿਲਿਆ ਹੋਇਆ ਹੈ, ਜਿਹੜਾ ਗੁਣ ਹੋਰ ਜੀਵਾਂ ਜੰਤੂਆਂ ਕੋਲ ਨਹੀਂ ਹੈ। ਮਨੁੱਖ ਆਪਣੀ ਸ਼ਕਲ ਤੇ ਨਹੀਂ ਬਦਲ ਸਕਦਾ, ਪਰ ਆਪਣਾ ਸੁਭਾਅ ਬਦਲ ਸਕਦਾ ਹੈ, ਸੁਭਾਅ ਬਦਲ ਸਕਦਾ। ਇਹ ਗੁਣ ਮਨੁੱਖ ਨੂੰ ਬਹੁਤ ਵੱਡਾ ਪਰਮਾਤਮਾ ਨੇ ਦਿੱਤਾ ਹੈ।
ਔਰ ਜੇ ਮਨੁੱਖ ਆਪਣਾ ਸੁਭਾਅ ਬਦਲ ਲਵੇ ਤਾਂ ਇਹ ਪਰਮਾਤਮਾ ਨੂੰ ਮਿਲ ਸਕਦਾ ਹੈ। ਇਸੇ ਕਰਕੇ ਸਤਿਗੁਰੂ ਕਹਿੰਦੇ ਹੈ, ਜੇ ਤੂੰ ਪ੍ਰਭੂ ਦੇ ਦਰ ਤੋਂ ਬਖਸ਼ਿਸ਼ਾਂ ਲੈਣੀਆਂ ਹੈ, ਆਪਣਾ ਸੁਭਾਅ ਬਦਲ। ਕੀ ਕਰ ਫਿਰ? ਐਸਾ ਸੁਭਾਅ ਬਣਾ ਕਿ ਦੁੱਖ ਤਾਂ ਮਿਲਣ, ਪਰ ਉਹਨਾਂ ਦੁੱਖਾਂ ਦੇ ਵਿੱਚ ਵੀ ਤੂੰ ਚੜ੍ਹਦੀ ਕਲਾ 'ਚ ਰਹੇ। ਉਹ ਦੁੱਖ ਵੀ ਤੈਨੂੰ ਤੋੜ ਨਾ ਸਕਣ, ਉਹ ਦੁੱਖਾਂ ਦੇ ਵਿੱਚ ਵੀ ਤੂੰ ਘਬਰਾਏ ਨਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮੰਨੈ, ਸੁਖ ਸਨੇਹ ਅਰ ਭੈ ਨਹੀਂ ਜਾਕੈ, ਕੰਚਨ ਮਾਟੀ ਮਾਨੈ ਰਹਾਉ। ਜਿਸ ਮਨੁੱਖ ਦੇ ਹਿਰਦੇ ਵਿੱਚ ਸੁੱਖਾਂ ਦੇ ਨਾਲ ਮੋਹ ਨਹੀਂ ਹੈ ਅਤੇ ਜਿਸ ਦੇ ਹਿਰਦੇ ਵਿੱਚ ਕਿਸੇ ਤਰ੍ਹਾਂ ਦਾ ਡਰ ਵੀ ਨਹੀਂ ਹੈ, ਜਿਹੜਾ ਮਨੁੱਖ ਸੋਨੇ ਤੇ ਮਿੱਟੀ ਨੂੰ ਇੱਕ ਸਮਾਨ ਸਮਝਦਾ ਹੈ, ਐਸੇ ਮਨੁੱਖ ਦੇ ਹਿਰਦੇ ਵਿੱਚ ਹੀ ਪਰਮਾਤਮਾ ਦਾ ਵਾਸਾ ਹੋ ਸਕਦਾ ਹੈ। ਨਹਿ ਨਿੰਦਿਆ ਨਹਿ ਉਸਤਤ ਜਾਕੈ, ਲੋਭ ਮੋਹ ਅਭਿਮਾਨ। ਮਨੁੱਖ ਹੈ ਜਿਹੜਾ, ਇਹਦੇ ਕੋਲ ਸਭ ਤੋਂ ਵੱਡੀਆਂ ਬੁਰਾਈਆਂ ਇਹੀ ਹੈ, ਜਾਂ ਇਹ ਕਿਸੇ ਦੀ ਨਿੰਦਿਆ ਕਰਦਾ ਹੈ, ਜਾਂ ਇਹ ਉਸਤਤ ਕਰਦਾ ਹੈ, ਜਾਂ ਇਹਦੇ ਕੋਲ ਲੋਭ ਹੁੰਦਾ ਹੈ ਤੇ ਜਾਂ ਹੰਕਾਰ ਹੁੰਦਾ ਹੈ। ਇਹਨਾਂ ਔਗਣਾਂ 'ਚ ਹੀ ਗਰਸਿਆ। ਪਰ ਸਾਹਿਬ ਕਹਿੰਦੇ ਆ, ਜਿਹੜਾ ਮਨੁੱਖ ਇਹਨਾਂ ਤੋਂ ਨਿਰਲੇਪ ਹੋ ਗਿਆ, ਨਾ ਕਿਸੇ ਦੀ ਨਿੰਦਿਆ ਕਰਦਾ ਹੈ, ਨਾ ਹੀ ਕਿਸੇ ਦੀ ਖੁਸ਼ਾਮਦ ਕਰਦਾ ਹੈ, ਨਾ ਹੀ ਉਹ ਲੋਭ ਮੋਹ ਤੇ ਹੰਕਾਰ ਦੇ ਵਿੱਚ ਫਸਿਆ। ਹਰਖ ਸੋਗ ਤੇ ਰਹੈ ਨਿਆਰੋ, ਨਾਹੇ ਮਾਨ ਅਪਮਾਨਾ। ਅਸਲ ਵਿੱਚ ਬਹੁਤਾਤ ਗਿਣਤੀ 'ਚ ਲੋਕ ਬਾਈਪੋਲਰ ਹੁੰਦੇ ਆ। ਬਾਈਪੋਲਰ ਦਾ ਮਤਲਬ ਜੇ ਤੇ ਖੁਸ਼ ਹੋਏ ਫੇਰ ਭਾਵੇਂ ਸਾਰੀ ਲੰਕਾ ਹੀ ਲੁੱਟ ਕੇ ਲੈ ਜਾਓ, ਖੁਸ਼ ਹੈ ਫੇਰ ਕਿਸੇ ਗੱਲ ਦੀ ਪਰਵਾਹ ਹੀ ਨਹੀਂ। ਅਗਲੇ ਪਲ ਹੀ ਕਿਸੇ ਗੱਲੋਂ ਗੁੱਸਾ ਆ ਗਿਆ ਤੇ ਹੁਣ ਗੁੱਸੇ ਦਾ ਵੀ ਕੋਈ ਅੰਤ ਨਹੀਂ, ਗੁੱਸਾ ਵੀ ਇੰਨਾ ਆਉਣਾ ਹੈ ਕਿ ਹੁਣ ਕਿਸੇ ਦੂਸਰੇ ਦਾ ਕਤਲ ਵੀ ਕਰ ਸਕਦੇ ਆ, ਆਪਣੇ ਆਪ ਨੂੰ ਵੀ ਨੁਕਸਾਨ ਪਹੁੰਚਾ ਸਕਦੇ ਆ। ਛੋਟੀ ਜਿਹੀ ਗੱਲ ਤੇ ਹੀ ਬਹੁਤਾਤ ਗਿਣਤੀ 'ਚ ਗੁੱਸਾ ਆ ਜਾਣਾ। ਸਾਹਿਬ ਕਹਿੰਦੇ ਆ, ਪਰ ਜਿਹੜਾ ਪ੍ਰਭੂ ਦਾ ਪਿਆਰਾ ਹੈ, ਗੁਰਸਿੱਖ ਹੈ, ਉਹ ਬੈਲੈਂਸ ਲਾਈਫ ਲੈ ਕੇ ਚੱਲਦਾ ਹੈ। ਨਾ ਤੇ ਉਹ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਨਾ ਹੀ ਜਿਹੜਾ ਉਹ ਬਹੁਤ ਜ਼ਿਆਦਾ ਜਿਹੜਾ ਦੁਖੀ ਹੁੰਦਾ ਹੈ। ਗਮ ਤੋਂ ਵੀ ਨਿਰਲੇਪ, ਖੁਸ਼ੀ ਤੋਂ ਵੀ ਨਿਰਲੇਪ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਜਿਹੜਾ ਮਨੁੱਖ ਹੈ ਉਹ ਆਸਾਂ 'ਚ ਜਿਉਂਦਾ ਹੈ, ਆਸਾਂ ਪੂਰੀਆਂ ਨਹੀਂ ਹੁੰਦੀਆਂ ਤੇ ਮਨੁੱਖ ਫਿਰ ਦੁਖੀ ਹੁੰਦਾ ਹੈ। ਤੇ ਸਾਹਿਬ ਕਹਿੰਦੇ ਆ, ਜਿਹੜਾ ਮਨੁੱਖ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਹੈ, ਉਹਦੀ ਇਹ ਵੀ ਇੱਕ ਗੁਣ ਚਾਹੀਦਾ ਹੈ ਕਿ ਉਹ ਆਸਾਂ ਤੇ ਉਮੀਦਾਂ ਤੋਂ ਉੱਪਰ ਉੱਠ ਜਾਵੇ, ਜਗਤ ਤੋਂ ਨਿਰਮੋਹ ਰਹਿੰਦਾ। ਕਾਮ ਕਰੋਧ ਜੇ ਪਰਸੈ ਨਾਹਿਨ, ਤਿਹ ਘਟ ਬ੍ਰਹਮ ਨਿਵਾਸਾ। ਅਸਲ ਵਿੱਚ ਹਰ ਮਨੁੱਖ ਦਾ ਸੁਭਾਅ ਐਸਾ ਹੈ, ਇਸ ਨੂੰ ਦੋ ਚੀਜ਼ਾਂ ਤੋਂ ਬਚਣਾ ਬਹੁਤ ਹੀ ਮੁਸ਼ਕਲ ਹੈ, ਕਾਮ ਤੋਂ ਤੇ ਕ੍ਰੋਧ ਤੋਂ ਨਹੀਂ ਬਚ ਸਕਦਾ। ਇਹ ਦੋਨੋਂ ਗੁਣ ਇਸ ਨੇ ਜਾਨਵਰਾਂ ਤੋਂ ਹੀ ਲਏ ਹੋਏ ਹੈ। ਜਾਨਵਰਾਂ 'ਚ ਤੇ ਇਹ ਗੁਣ ਸੁਭਾਵਿਕ ਸਨ, ਪਰ ਮਨੁੱਖ ਬਣ ਕੇ ਵੀ ਇਹ ਦੋਵਾਂ ਚੀਜ਼ਾਂ ਤੇ ਕੰਟਰੋਲ ਨਹੀਂ ਕਰ ਪਾਇਆ, ਆਪਣੇ ਕਾਮ ਤੇ ਕ੍ਰੋਧ ਤੇ। ਪਰ ਸਾਹਿਬ ਕਹਿੰਦੇ ਆ, ਜਿਹੜੇ ਮਨੁੱਖ ਨੇ ਇਹਨਾਂ ਤੇ ਕੰਟਰੋਲ ਕਰ ਲਿਆ, ਸਮਝ ਲਓ ਉਹਦੇ ਹਿਰਦੇ 'ਚ ਪਰਮਾਤਮਾ ਦਾ ਨਿਵਾਸ ਹੋ ਗਿਆ। ਤੇ ਸਤਿਗੁਰੂ ਕਹਿੰਦੇ ਆ, ਐਸੀ ਅਵਸਥਾ ਹਰ ਬੰਦੇ ਦੀ ਨਹੀਂ ਹੋ ਸਕਦੀ, ਐਸੀ ਅਵਸਥਾ ਉਸ ਇਨਸਾਨ ਦੀ ਹੋ ਸਕਦੀ ਹੈ। ਗੁਰ ਕਿਰਪਾ ਜੇ ਨਰ ਕਉ ਕੀਨੀ, ਤੇ ਇਹ ਜੁਗਤ ਪਛਾਨੀ। ਜਿਸ ਮਨੁੱਖ ਦੇ ਉੱਪਰ ਪਰਮਾਤਮਾ ਨੇ ਆਪਣੀ ਕਿਰਪਾ ਕਰ ਲਈ ਹੈ, ਐਸਾ ਜੀਵਨ ਉਸੇ ਇਨਸਾਨ ਦਾ ਬਣ ਸਕਦਾ ਹੈ, ਹੋਰ ਕਿਸੇ ਹਾਰੀ ਸਾਰੀ ਦਾ ਨਹੀਂ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਸਤਿਗੁਰੂ ਕਹਿੰਦੇ ਐ, ਪਰਮਾਤਮਾ ਜਿਸ ਤੇ ਐਸੀ ਅਵਸਥਾ ਬਣਾ ਦਿੰਦਾ ਹੈ, ਉਹ ਪਰਮਾਤਮਾ ਦੇ ਨਾਲ ਇਸ ਤਰ੍ਹਾਂ ਇੱਕਮਿਕ ਹੋ ਜਾਂਦਾ ਹੈ ਜਿਵੇਂ ਪਾਣੀ ਪਾਣੀ ਦੇ ਵਿੱਚ ਮਿਲ ਜਾਂਦਾ ਹੈ। ਸੋ ਸਤਿਗੁਰੂ ਸਾਡੇ ਤੇ ਵੀ ਕਿਰਪਾ ਕਰਨ, ਸਾਡੀ ਵੀ ਐਸੀ ਅਵਸਥਾ ਬਣ ਜਾਵੇ, ਅਸੀਂ ਵੀ ਇਸੇ ਤਰ੍ਹਾਂ ਵਿਕਾਰਾਂ ਤੋਂ ਨਿਰਲੇਪ ਹੋ ਜਾਈਏ। ਇੰਨੇ ਹੀ ਬਚਨਾਂ ਦੇ ਨਾਲ ਖਿਮਾ, ਗੁਰਬਾਣੀ ਦੀ ਵਿਚਾਰ ਕਰਦਿਆਂ ਤੋਂ ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ। ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।